ਪੰਜਾਬ ਦੀ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਟ੍ਰੈਫਿਕ ਦੀ ਪ੍ਰੋਬਲਮ ਔਰ ਟ੍ਰੈਫਿਕ ਦੇ ਹੋਣ ਕਰਕੇ ਹੋਣ ਵਾਲੀਆਂ ਮੌਤਾਂ। ਕੱਲ੍ਹ ਇੱਕ ਸਾਡੇ ਪੰਜਾਬ ਦੇ ਸਾਬਕਾ ਮੰਤਰੀ ਦਾ ਬੇਟੇ ਦੀ ਡੈਥ ਹੋ ਗਈ। ਜਲੰਧਰ ਵਕਰ ਦੇ ਭੀੜ ਭਾੜ ਇਲਾਕੇ ਦੇ ਵਿੱਚ ਵੀ ਕੋਈ ਬੰਦੇ ਗੱਡੀਆਂ ਚਲਾਉਂਦੇ, ਮੁੰਡੇ ਗੱਡੀਆਂ ਚਲਾਉਂਦੇ ਆ, 100-100 ਦੀ ਸਪੀਡ ਤੇ ਕੀ ਚਲਾਉਂਦੇ, ਉਹ ਲੋਕਾਂ ਦੀ ਜਾਨ ਤੇ ਪੂਰਾ ਬਣ ਜਾਂਦੀ। ਕਿ ਅਗਲਾ ਟਾਈਮ ਜਿਹੜਾ ਹੈਗਾ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਟ੍ਰੈਫਿਕ ਦੀ ਪੁਲਿਸ ਨੂੰ ਇਹਦੇ ਤੇ ਉਹਨੂੰ ਜਾਣਕਾਰ ਬਣਨ ਦੀ ਲੋੜ ਹੈਗੀ ਹੈ। ਟ੍ਰੈਫਿਕ ਦੀ ਪੁਲਿਸ ਦਾ ਸਾਡੇ ਪੰਜਾਬ 'ਚ ਕੀ ਕਰਦੀ ਹੈ? ਖੜੇ ਹੋ ਕੇ ਸਿਰਫ ਚਲਾਨ ਕਰਦੀ ਹੈ। ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦਾ ਇਹਨਾਂ ਨੂੰ ਬਿਲਕੁਲ ਕੋਈ ਜਾਣਕਾਰੀ ਨਹੀਂ ਹੈਗੀ। ਇੱਕ ਬੰਦਾ ਰਾਤ ਨੂੰ ਅਗਰ ਗੱਡੀ ਚਲਾਉਂਦਾ ਪਿਆ, 100 ਦੀ ਸਪੀਡ ਤੇ ਚਲਾਉਂਦਾ ਪਿਆ, ਉਹਨੂੰ ਪਤਾ ਹੈ, ਅਗਰ ਉਹਨੂੰ ਡਰ ਹੋਵੇ ਤਾਂ ਉਹ ਗੱਡੀ ਇੰਨੀ ਤੇਜ਼ ਨਾ ਚਲਾਵੇ। ਤੇ ਇਹਦਾ ਮਤਲਬ ਉਹਨਾਂ ਨੂੰ ਪੁਲਿਸ ਦਾ ਡਰ ਹੀ ਕੋਈ ਨਹੀਂ। ਪੁਲਿਸ ਦਾ ਕੰਮ ਸਿਰਫ ਇਹ ਹੀ ਨਹੀਂ ਹੁੰਦਾ ਕਿ ਨਾਕਾ ਲਾ ਲਿਆ ਜੀ, ਕਾਗਜ਼ ਦਿਖਾਓ ਜੀ, ਐਦਾਂ ਨਹੀਂ ਹੁੰਦਾ। ਪੁਲਿਸ ਦਾ ਕੰਮ ਨਹੀਂ ਹੈਗਾ। ਪੁਲਿਸ ਦਾ ਕੰਮ ਹੈ ਜਿੱਥੇ ਜਿੱਥੇ ਟ੍ਰੈਫਿਕ ਦੀ ਪ੍ਰੋਬਲਮ ਹੈ, ਉਹਨਾਂ ਸਖਤੀ ਨਾਲ ਉਹਦੇ ਤੇ ਕੰਮ ਕੀਤਾ ਜਾਵੇ ਔਰ ਜਿਹੜਾ ਬੰਦਾ ਗਲਤ ਕਰਦਾ ਉਹਦਾ ਚਲਾਨ ਕੀਤਾ ਜਾਵੇ। ਸਾਨੂੰ ਸਾਰਿਆਂ ਨੂੰ ਇਹਦੇ ਲਈ ਉੱਠਣਾ ਚਾਹੀਦਾ, ਸਕੂਲ ਇਹਦੀ ਜਾਣਕਾਰੀ ਦੇਣੀ ਚਾਹੀਦੀ। ਨਾਲੇ ਜਿਸ ਘਰ ਦਾ ਬੱਚਾ ਅਗਰ ਗੱਡੀ ਚਲਾਉਂਦਾ, ਮਾਂ-ਬਾਪ ਨੂੰ ਉਹਨੂੰ ਵੀ ਰੋਕਣਾ ਚਾਹੀਦਾ। ਉਹ ਕਿਸੇ ਹੋਰ ਨੂੰ ਤਾਂ ਮਾਰੂ ਮਾਰੂ, ਆਪ ਵੀ ਮਰ ਸਕਦਾ, ਆਪ ਨਾ ਮਰੂ ਤਾਂ ਡਿਸੇਬਲ ਹੋ ਸਕਦਾ। ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਜਿਹੜੀ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਟ੍ਰੈਫਿਕ ਦੀ ਪ੍ਰੋਬਲਮ ਔਰ ਟ੍ਰੈਫਿਕ ਦੇ ਹੋਣ ਕਰਕੇ ਹੋਣ ਵਾਲੀਆਂ ਮੌਤਾਂ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਰੋਜ਼ ਕਿੰਨੇ ਐਕਸੀਡੈਂਟ ਹੁੰਦੇ ਹਨ। ਕੱਲ੍ਹ ਇੱਕ ਸਾਡੇ ਪੰਜਾਬ ਦੇ ਸਾਬਕਾ ਮੰਤਰੀ ਦਾ ਬੇਟੇ ਦੀ ਡੈਥ ਹੋ ਗਈ। ਜਲੰਧਰ ਵਕਰ ਦੇ ਭੀੜ ਭਾੜ ਇਲਾਕੇ ਦੇ ਵਿੱਚ ਵੀ ਕੋਈ ਬੰਦੇ ਗੱਡੀਆਂ ਚਲਾਉਂਦੇ, ਮੁੰਡੇ ਗੱਡੀਆਂ ਚਲਾਉਂਦੇ ਆ, 100-100 ਦੀ ਸਪੀਡ ਤੇ ਕੀ ਚਲਾਉਂਦੇ, ਉਹ ਲੋਕਾਂ ਦੀ ਜਾਨ ਤੇ ਪੂਰਾ ਬਣ ਜਾਂਦੀ ਹੈ। ਜੇ ਗੱਡੀ ਜਿਹੜੀ ਕਾਰਾਂ, ਜੀਪਾਂ, ਮੋਟਰਸਾਈਕਲ ਅਗਰ ਕਿਸੇ ਨਾਲ ਐਕਸੀਡੈਂਟ ਕਰਨ, ਇਹ ਮਿਸਾਈਲ ਦਾ ਰੂਪ ਲੈ ਲੈਂਦੇ ਆ। ਜਦ ਕਿ ਕੋਈ ਪੁਲਿਸ ਦਾ ਕੰਮ ਕੀ ਹੈ? ਟ੍ਰੈਫਿਕ ਪੁਲਿਸ ਦਾ ਕੰਮ ਹੁੰਦਾ ਇਹਨਾਂ ਨੂੰ ਰੋਕਣਾ। ਸ਼ਹਿਰ ਦੇ ਵਿੱਚ ਥੋੜੀ ਦੇਰ ਪਹਿਲਾਂ ਵੀ ਮਾਡਲ ਟਾਊਨ ਦੇ ਵਿੱਚ ਹੀ, ਜਲੰਧਰ ਦੇ ਮਾਡਲ ਟਾਊਨ 'ਚ ਵੀ ਥੋੜੀ ਦੇਰ ਪਹਿਲਾਂ ਵੀ ਇੱਦਾਂ ਰਾਤ ਨੂੰ ਕੋਈ 100 ਦੀ ਸਪੀਡ ਤੇ, 125 ਦੀ ਸਪੀਡ ਤੇ ਇੱਕ ਗੱਡੀ ਆਈ ਸੀ, ਉਹਨਾਂ ਨੇ ਇੱਕ ਬਜ਼ੁਰਗ ਦਾ ਕਤਲ ਕਰਤਾ ਸੀ ਔਰ ਤੋਂ ਬਾਅਦ ਲੱਭੇ ਨਹੀਂ ਦੁਬਾਰਾ ਕਦੀ। ਆ ਹੁਣ ਥੋੜਾ ਜਿਹੜਾ ਕੱਲ੍ਹ ਪਰਸੋਂ ਜਿਹੜੀ ਬੜੀ ਇੱਕ ਜਵਾਨ ਮੁੰਡੇ ਦੀ ਮੌਤ ਹੋਈ ਹੈ ਸਾਡੇ ਪੰਜਾਬ ਦੇ ਇੱਕ ਮੰਤਰੀ ਸਾਹਿਬ ਦੀ, ਕੇਪੀ ਸਾਹਿਬ ਦੇ ਬੇਟੇ ਦੀ, ਉਹਦਾ ਵੀ ਕਾਰਨ ਉਸੇ ਸੜਕ ਤੇ ਉਸੇ ਜਗ੍ਹਾ ਤੇ ਹੋਇਆ। ਪੁਲਿਸ ਨੂੰ ਟ੍ਰੇਨ ਕਰਨ ਦੀ ਬਹੁਤ ਲੋੜ ਹੈ। ਮੈਂ ਡੀਜੀਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕਰਦਾ ਕਿ ਅਗਲਾ ਟਾਈਮ ਜਿਹੜਾ ਹੈਗਾ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਟ੍ਰੈਫਿਕ ਦੀ ਪੁਲਿਸ ਨੂੰ ਇਹਦੇ ਤੇ ਉਹਨੂੰ ਜਾਣਕਾਰ ਬਣਨ ਦੀ ਲੋੜ ਹੈਗੀ ਹੈ। ਟ੍ਰੈਫਿਕ ਦੀ ਪੁਲਿਸ ਦਾ ਸਾਡੇ ਪੰਜਾਬ 'ਚ ਕੀ ਕਰਦੀ ਹੈ? ਖੜੇ ਹੋ ਕੇ ਸਿਰਫ ਚਲਾਨ ਕਰਦੀ ਹੈ। ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦਾ ਇਹਨਾਂ ਨੂੰ ਬਿਲਕੁਲ ਕੋਈ ਜਾਣਕਾਰੀ ਨਹੀਂ ਹੈਗੀ। ਹੁਣ ਤੁਸੀਂ ਦੇਖੋ ਕਿ ਜਲੰਧਰ ਵਕਰ ਦੇ ਸ਼ਹਿਰ 'ਚ ਜਾਂ ਲੁਧਿਆਣੇ ਵਕਰ ਦੇ ਸ਼ਹਿਰ 'ਚ ਮੁੰਡੇ ਕਈ ਕਈ ਲੜਕੇ ਜਿਹੜੇ ਹੈਗੇ ਆ 100-100 ਦੀ ਸਪੀਡ ਤੇ ਗੱਡੀ ਚਲਾਉਂਦੇ ਆ, ਤੇ ਇਹਦਾ ਮਤਲਬ ਉਹਨਾਂ ਨੂੰ ਪੁਲਿਸ ਦਾ ਡਰ ਹੀ ਕੋਈ ਨਹੀਂ। ਉੱਥੇ ਪੁਲਿਸ ਵੀ ਖੜੀ, ਸਭ ਕੁਝ ਹੁੰਦਾ, ਕੋਈ ਉਹਨੂੰ ਰੋਕਦਾ ਨਹੀਂ। ਐਡੇ ਐਡੇ ਵੱਡੇ ਟਾਇਰ ਗੱਡੀਆਂ ਨੂੰ ਲਾਏ ਹੁੰਦੇ ਆ ਜਿਹੜੇ ਕਿ ਇਲੀਗਲ ਹੈਗੇ ਆ। ਇਹੀ ਜਿਹੜੇ ਬੰਦੇ ਸਾਡੇ ਜਿਹੜੇ ਜਦੋਂ ਚੰਡੀਗੜ੍ਹ ਜਾਂਦੇ ਆ ਜਾਂ ਦਿੱਲੀ ਜਾਂਦੇ ਆ, ਉੱਥੇ ਗੱਡੀਆਂ ਛੱਡ ਕੇ ਉਹਨਾਂ ਨੂੰ ਪਤਾ ਚਲਾਨ ਹੋ ਜਾਣਾ। ਆਪਾਂ ਪੰਜਾਬ ਨੂੰ ਹੁਣੀ ਤੋਂ ਸਾਂਭ ਲਈਏ, ਨਹੀਂ ਤਾਂ ਰੋਜ਼ ਰੋਡ ਰੇਜ ਹੋ ਰਿਹਾ, ਇਹਦੇ ਕਰਕੇ ਰੋਜ਼ ਐਕਸੀਡੈਂਟ ਹੋ ਰਹੇ ਆ। ਔਰ ਇਹਦਾ ਕਾਰਨ ਕੀ ਹੈ ਕਿ ਸਾਡੀ ਟ੍ਰੈਫਿਕ ਪੁਲਿਸ ਹੈਗੀ ਆ, ਉਹ ਆਪਣੇ ਕੰਮ ਤੇ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਹੀ। ਜਦੋਂ ਕੋਈ ਮੌਤ ਹੁੰਦੀ ਹੈ, ਸਾਰਾ ਸ਼ਹਿਰ ਉਹਦੇ ਤੇ ਤਰਸ ਵੀ ਖਾਂਦਾ, ਉਹਦੀਆਂ ਗੱਲਾਂ ਵੀ ਕਰਦਾ, 4 ਦਿਨ ਬਾਅਦ ਉਹ ਤੋਂ ਹਟ ਜਾਂਦੇ ਆ। ਉਸ ਤੋਂ ਬਾਅਦ ਇਹ ਆਪਾਂ ਸਾਰਿਆਂ ਨੂੰ ਉੱਠ ਕੇ ਆਵਾਜ਼ ਇਹਦੀ ਉਠਾਉਣੀ ਚਾਹੀਦੀ ਹੈ। ਮੈਂ ਪੁਲਿਸ ਕਮਿਸ਼ਨਰ ਨੂੰ ਵੀ ਕਹਿਣਾ ਚਾਹੁੰਦਾ, ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਵੀ ਕਹਿਣਾ ਚਾਹੁੰਦੇ ਆ, ਲੁਧਿਆਣਾ, ਜਲੰਧਰ, ਜਿਹੜੇ ਜਿਹੜੇ ਪੁਲਿਸ ਦੇ ਪੰਜਾਬ 'ਚ ਹੈਗੇ ਕਮਿਸ਼ਨਰਸ ਔਰ ਐਸਐਸਪੀ, ਉਹਨਾਂ ਨੂੰ ਆਪਣੇ ਥੱਲੇ ਆਰਡਰ ਕਰਨਾ ਚਾਹੀਦਾ ਕਿ ਇਹਦੇ 'ਚ ਸਖਤੀ ਦਾ ਕਾਨੂੰਨ ਕੀਤਾ ਜਾਵੇ। ਵਿਦੇਸ਼ਾਂ 'ਚ ਜਦੋਂ ਆਪਾਂ ਸ਼ਹਿਰਾਂ 'ਚ ਜਾਂਦੇ ਆ, ਉਹਦੀ ਗੱਡੀ ਦੀ ਸਪੀਡ 20 ਦੀ ਹੁੰਦੀ ਅਮਰੀਕਾ ਵਰਗੇ ਸ਼ਹਿਰ 'ਚ। ਉਹਨਾਂ ਦੇ ਜਿਹੜੇ ਸ਼ਹਿਰ ਵੀ ਹੈਗੇ, ਸਾਡੇ ਜੀਟੀ ਰੋਡ ਨਾਲ ਖੁੱਲੇ ਆ, ਉੱਥੇ ਉਹਨਾਂ ਸਪੀਡ ਲਿਮਿਟ ਰੱਖੀ ਹੈ। ਤੁਹਾਡਾ ਡਰ ਹੀ ਕੋਈ ਨਹੀਂ ਇੱਥੇ ਕਿਸੇ ਨੂੰ। ਤੁਹਾਨੂੰ ਪਤਾ ਪੁਲਿਸ ਨੂੰ ਆਪ ਨਹੀਂ ਪਤਾ ਰੋਕਣਾ ਕਿਹਨੇ ਮੈਨੂੰ। ਕਿੰਨੀਆਂ ਮੌਤਾਂ ਅਸੀਂ ਹੋਰ ਉਡੀਕਾਂਗੇ? ਇੱਕ ਬੰਦਾ ਰਾਤ ਨੂੰ ਅਗਰ ਗੱਡੀ ਚਲਾਉਂਦਾ ਪਿਆ, 100 ਦੀ ਸਪੀਡ ਤੇ ਚਲਾਉਂਦਾ ਪਿਆ, ਉਹਨੂੰ ਪਤਾ ਹੈ, ਅਗਰ ਉਹਨੂੰ ਡਰ ਹੋਵੇ ਤਾਂ ਉਹ ਗੱਡੀ ਇੰਨੀ ਤੇਜ਼ ਨਾ ਚਲਾਵੇ। ਆਪ ਵੀ ਮਰ ਸਕਦਾ, ਹੋਰ ਵੀ ਲੋਕਾਂ ਨੂੰ ਮਾਰਦਾ। ਜਿੱਦਾਂ ਕਿ ਜਲੰਧਰ 'ਚ ਦੇਖਿਆ, ਤਿੰਨ ਕਾਰਾਂ ਦਾ ਐਕਸੀਡੈਂਟ ਹੋ ਕੇ ਇੱਕ ਜਵਾਨ ਪੁੱਤ ਦੀ ਡੈਥ ਹੋ ਗਈ। ਇਦਾਂ ਦੇ ਹੋਰ ਕਈ ਕੇਸ ਹੈ ਜਿਹੜੇ ਰੋਜ਼ ਪਤਾ ਲੱਗਦੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ, they are not trained for that. ਇਹਦੇ ਲਾਇਸੈਂਸ ਜਦੋਂ ਬਣਦਾ, ਲਾਇਸੈਂਸ ਬਣਦਾ, ਜਦੋਂ ਵਿਦੇਸ਼ਾਂ 'ਚ ਆਪਾਂ ਦੇਖਿਆ, ਅਮਰੀਕਾ 'ਚ ਵੀ ਦੇਖਿਆ, ਜਦੋਂ ਲਾਇਸੈਂਸ ਬਣਦਾ, ਉਹਦੀ ਪੂਰੀ ਟ੍ਰੇਨਿੰਗ ਕੀਤੀ ਜਾਂਦੀ ਹੈ। ਪਹਿਲਾਂ ਇੱਕ ਕਿਤਾਬ ਪੜ੍ਹਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਪੂਰਾ ਉਹਨੂੰ ਡਰਾਈਵਿੰਗ ਟੈਸਟ ਦਿੱਤਾ ਜਾਂਦਾ, ਫਿਰ ਜਾ ਕੇ ਲਾਇਸੈਂਸ ਮਿਲਦਾ। ਜਦੋਂ ਅਸੀਂ ਕਿਤਾਬਾਂ ਪੜ੍ਹਦੇ, ਉਹ 'ਚ ਲਿਖਿਆ ਹੁੰਦਾ ਸਕੂਲ ਦੇ ਕੋਲ ਦੀ ਸਪੀਡ 5 ਦੀ ਹੈ, ਸ਼ਹਿਰ 'ਚ ਦੀ ਸਪੀਡ 25 ਦੀ ਹੈ। ਇੱਥੇ ਤਾਂ ਕੋਈ ਦੇਖਣ ਵਾਲਾ ਕੋਈ ਨਹੀਂ। ਕਿੰਨੀਆਂ ਅਸੀਂ ਮੌਤਾਂ ਰੋਜ਼ ਦੇਖਾਂਗੇ? ਪੰਜਾਬ ਦੇ ਵਿੱਚ ਡੇਲੀ ਘੱਟ ਤੋਂ ਘੱਟ 15 ਤੋਂ 20 ਮੌਤਾਂ ਹੋ ਰਹੀਆਂ। ਹਿੰਦੁਸਤਾਨ 'ਚ 2 ਲੱਖ ਦੇ ਕਰੀਬ ਕਰੀਬ ਸਾਲ 'ਚ ਮੌਤਾਂ ਹੁੰਦੀਆਂ। ਇਹਦਾ ਜ਼ਿੰਮੇਵਾਰ ਕੌਣ ਹੈ? ਅੱਜ ਦੇ ਜ਼ਮਾਨੇ 'ਚ ਹਾਲੇ ਕੀ ਦੇਖਿਆ ਜਾਵੇ ਕਿ ਸਾਡੇ ਦੇਸ਼ ਦੇ ਵਿੱਚ ਅਮਰੀਕਾ ਔਰ ਵੱਡੇ ਵੱਡੇ ਦੇਸ਼ਾਂ ਦੇ ਹਿਸਾਬ ਨਾਲ ਉੱਥੇ 1000 ਦੇ ਪ੍ਰਤੀ 1000 ਕਾਰਾਂ, ਸਾਡੇ 1000 ਦੇ ਪ੍ਰਤੀ 100 ਤੋਂ ਥੱਲੇ ਕਾਰਾਂ। ਤਾਂ ਸਾਡੇ ਐਕਸੀਡੈਂਟ ਦੇ ਨਾਲ 3 ਲੱਖ ਮੌਤਾਂ ਹੋ ਜਾਂਦੀਆਂ, ਤਕਰੀਬਨ 10 ਲੱਖ ਬੰਦੇ ਜ਼ਖਮੀ ਹੋ ਜਾਂਦੇ ਆ। ਸਾਨੂੰ ਸਾਰਿਆਂ ਨੂੰ ਇਹਦੇ ਲਈ ਉੱਠਣਾ ਚਾਹੀਦਾ, ਸਕੂਲ ਇਹਦੀ ਜਾਣਕਾਰੀ ਦੇਣੀ ਚਾਹੀਦੀ। ਨਾਲੇ ਜਿਸ ਘਰ ਦਾ ਬੱਚਾ ਅਗਰ ਗੱਡੀ ਚ ਲੈ ਜਾਂਦਾ, ਮਾਂ-ਬਾਪ ਨੂੰ ਉਹਨੂੰ ਵੀ ਰੋਕਣਾ ਚਾਹੀਦਾ। ਉਹ ਕਿਸੇ ਹੋਰ ਨੂੰ ਤਾਂ ਮਾਰੂ ਮਾਰੂ, ਆਪ ਵੀ ਮਰ ਸਕਦਾ ਹੈ। ਆਪ ਨਾ ਮਰੂ ਤਾਂ ਡਿਸੇਬਲ ਹੋ ਸਕਦਾ ਹੈ। ਸੋ ਮੇਰੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਹੈ, ਸਾਰੇ ਪੁਲਿਸ ਕਮਿਸ਼ਨਰਾਂ ਨੂੰ, ਖਾਸ ਤੌਰ ਤੇ ਜਲੰਧਰ ਦੇ ਪੁਲਿਸ ਕਮਿਸ਼ਨਰ ਮੈਡਮ ਨੂੰ, ਕਿ ਇਹਦੇ ਤੇ ਕੰਮ ਕੀਤਾ ਜਾਵੇ ਸਖਤੀ ਦੇ ਨਾਲ। ਪੁਲਿਸ ਦਾ ਕੰਮ ਸਿਰਫ ਇਹ ਹੀ ਨਹੀਂ ਹੁੰਦਾ ਕਿ ਨਾਕਾ ਲਾ ਲਿਆ ਜੀ, ਕਾਗਜ਼ ਦਿਖਾਓ ਜੀ, ਐਦਾਂ ਨਹੀਂ ਹੁੰਦਾ। ਪੁਲਿਸ ਦਾ ਕੰਮ ਨਹੀਂ ਹੈਗਾ। ਪੁਲਿਸ ਦਾ ਕੰਮ ਹੈ ਜਿੱਥੇ ਜਿੱਥੇ ਟ੍ਰੈਫਿਕ ਦੀ ਪ੍ਰੋਬਲਮ ਹੈ, ਉਹਨਾਂ ਸਖਤੀ ਨਾਲ ਉਹਦੇ ਤੇ ਕੰਮ ਕੀਤਾ ਜਾਵੇ ਔਰ ਜਿਹੜਾ ਬੰਦਾ ਗਲਤ ਕਰਦਾ ਉਹਦਾ ਚਲਾਨ ਕੀਤਾ ਜਾਵੇ। ਇਹਦੇ ਨਾਲ ਨਾਲ ਮੈਂ ਆਪਣੇ ਸਮਾਜ ਦੇ ਬੰਦਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਹੈਗਾ ਕਿ ਸਮਾਜ ਦੇ ਵਿੱਚ ਜਦੋਂ ਕੋਈ ਤੁਹਾਡਾ ਬੱਚਾ ਇਦਾਂ ਕੋਈ ਪੁਲਿਸ ਫੜ ਲੇ ਤੇਜ਼ ਚਲਾਉਂਦੇ ਨੂੰ ਜਾਂ ਕੁਛ ਇਦਾਂ ਕਰਦੇ ਨੂੰ, ਉਹਦੀ ਸਿਫਾਰਿਸ਼ ਨਾ ਕਰੋ, ਉਹਦੇ ਤੇ ਜੁਰਮਾਨਾ ਹੋਣ ਦੇ ਤਾਂ ਕਿ ਅਗਲੀ ਵਾਰੀ ਸਹੀ ਚਲਾਊਗਾ। ਅੱਜ ਅਸੀਂ ਉਹ ਬੱਚੇ ਨੂੰ ਬਚਾਉਂਦੇ ਹਾਂ, ਕੱਲ ਹੋਰ ਵੱਡੀ ਗਲਤੀ ਕਰੇਗਾ, ਕੱਲ ਨੂੰ ਰੱਬ ਨਾ ਕਰੇ ਇੱਕ ਬੱਚਾ ਤੁਹਾਡਾ ਤੁਹਾਡੇ ਹੱਥੋਂ ਚਲ ਜਾਏ, ਕੋਈ ਐਕਸੀਡੈਂਟ ਹੋ ਜਾਏ, ਕਿਸੇ ਨਾਲ ਕੁਝ ਮਾੜੀ ਗੱਲ ਹੋ ਜਾਏ। ਸੋ ਧੰਨਵਾਦ, God bless India.